ਹੁੰਦੀ ਹੋਈ ਤਾਂ ਨਜ਼ਰ ਨਹੀਂ ਆਈ। ਔਰ ਇਸ ਅਲਾਈਅੰਸ ਦੇ ਵਿੱਚ ਹੁਣ ਹੋਇਆ ਕੀ ਹੈ, ਉਹ ਜ਼ਰੂਰ ਜਾਂਚ ਦਾ ਵਿਸ਼ਾ ਹੈ ਜਾਂ ਉਸ ਦੇ ਉੱਤੇ ਚਰਚਾ ਦਾ ਵਿਸ਼ਾ ਹੈ। ਔਰ ਇਸ ਸਭ ਦੇ ਵਿਚਾਲੇ ਇੱਕ ਹੋਰ ਅਹਿਮ ਤੇ ਵੱਡੀ ਖਬਰ ਇਹ ਹੈ ਕਿ ਡਿਪਟੀ ਮੇਅਰ ਦੇ ਅਹੁਦੇ ਦੇ ਉੱਤੇ ਵੀ BJP ਨੇ, ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਦੇ ਉੱਤੇ BJP ਦੇ ਕੁਲਜੀਤ ਸਿੰਘ ਸੰਧੂ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਚੋਣਾਂ ਦਾ ਬਾਈਕਾਟ ਕਰ ਦਿੱਤਾ, ਤਾਂ ਸੀਨੀਅਰ ਡਿਪਟੀ ਮੇਅਰ ਦੀ ਕੁਰਸੀ ਵੀ BJP ਦੇ ਖਾਤੇ ਦੇ ਵਿੱਚ ਜਾ ਚੁੱਕੀ ਹੈ। ਮੇਅਰ ਦੇ ਇਲੈਕਸ਼ਨ ਤੋਂ ਬਾਅਦ BJP ਦੇ ਕੁਲਜੀਤ ਸਿੰਘ ਸੰਧੂ ਸੀਨੀਅਰ ਡਿਪਟੀ ਮੇਅਰ ਬਣ ਚੁੱਕੇ ਨੇ। ਤਾਂ ਇਸ ਸਮੇਂ ਦੀ ਬਹੁਤ ਵੱਡੀ ਹਲਚਲ ਹੈ ਦੇਸ਼ ਦੀ ਸਿਆਸਤ ਦੇ ਵਿੱਚ ਇਸ ਸਮੇਂ। ਉਹ ਇਸ ਕਰਕੇ ਹੈ ਕਿਉਂਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਪਹਿਲਾਂ ਚੰਡੀਗੜ੍ਹ ਦੇ ਮੇਅਰ ਇਲੈਕਸ਼ਨ ਨੂੰ INDIA Alliance ਦੇ ਲਈ ਇੱਕ ਟੈਸਟ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਸੀ, ਤਾਂ ਕਿ ਉਸ ਅਲਾਈਅੰਸ ਦੇ ਸਾਰੇ ਕਾਉਂਸਲਰ ਇਕੱਠੇ ਨਹੀਂ ਰਹਿ ਪਾਏ, BJP ਇਹ ਇਲਜ਼ਾਮ ਲਗਾ ਰਹੀ ਹੈ, ਜਾਂ ਫਿਰ ਦੂਜੇ ਪਾਸੇ ਕੋਈ ਖੇਲਾ ਐਡਮਿਨਿਸਟ੍ਰੇਸ਼ਨ ਤੌਰ ਦੇ ਉੱਤੇ ਕਰ ਦਿੱਤਾ ਗਿਆ, ਇਹ ਵੀ ਇੱਕ ਵੱਡਾ ਸਵਾਲ ਹੈ। ਹੋਇਆ ਕੀ ਹੈ, ਤੁਹਾਨੂੰ ਦੱਸਾਂਗੇ। ਸਭ ਤੋਂ ਅਹਿਮ ਇਹ ਵੀ ਹੈ ਕਿ BJP ਦੀਆਂ ਪੰਦਰਾਂ ਸੀਟਾਂ ਬਣ ਰਹੀਆਂ ਸੀ, ਪੰਦਰਾਂ ਕਾਉਂਸਲਰ ਸਣੇ ਐਮਪੀ, ਇੱਕ ਸੀਟ ਜਾਂ ਇੱਕ ਕਾਉਂਸਲਰ ਅਕਾਲੀ ਦਲ ਵਾਲਾ ਵੀ ਲੱਗ ਰਿਹਾ ਕਿ ਉਧਰ ਭੁਗਤ ਗਿਆ, ਟੋਟਲ ਸੋਲਾਂ ਹੋ ਗਏ। ਤਾਂ ਤੁਹਾਨੂੰ ਪੂਰੇ ਸਮੀਕਰਨ ਦੱਸਾਂਗੇ ਤੇ ਪੂਰੀ ਜਾਣਕਾਰੀ ਕਿ ਆਖਿਰ ਹੋਇਆ ਕੀ ਕੁਝ ਹੈ, ਉਸ ਦਾ ਜ਼ਿਕਰ ਹੋਏਗਾ। ਸ਼ੁਰੂਆਤ ਦੇ ਨਾਲ ਮੈਂ ਤੁਹਾਨੂੰ ਦੱਸਦਾ, ਦਰਅਸਲ ਜਿਹੜੀ ਇਹ ਚੋਣ ਹੋਣੀ ਸੀ, ਹਾਈ ਕੋਰਟ ਤੱਕ ਪੂਰਾ ਮਾਮਲਾ ਪਹੁੰਚਿਆ, ਪ੍ਰੈਜ਼ਾਈਡਿੰਗ ਆਫੀਸਰ ਬਿਮਾਰ ਹੁੰਦੇ ਨੇ, ਕਰਦੇ ਕਰਾਂਦੇ ਸਭ ਕੁਝ ਤੀਹ ਤਰੀਕ ਦੇ ਉੱਤੇ ਆ ਕੇ, ਯਾਨੀ ਅੱਜ ਤੇ ਸੂਈ ਖੜ ਗਈ ਕਿ ਅੱਜ ਦੇ ਦਿਨ ਮੇਅਰ ਦੀ ਇਲੈਕਸ਼ਨ ਹੋਏਗੀ ਚੰਡੀਗੜ੍ਹ ਦੇ ਵਿੱਚ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਸਨ, ਦੂਜੇ ਪਾਸੇ BJP ਸੀ ਔਰ ਇਸ ਸਭ ਦੇ ਵਿਚਾਲੇ ਸਿੱਧੀ ਟੱਕਰ, ਪਰ ਨੰਬਰ ਦੇ ਹਿਸਾਬ ਦੇ ਨਾਲ ਕਾਂਗਰਸ ਤੇ ਆਮ ਆਦਮੀ ਪਾਰਟੀ BJP ਤੋਂ ਕਿਤੇ ਜ਼ਿਆਦਾ ਸੀ। ਟੋਟਲ ਨੰਬਰ ਬਣਦਾ ਛੱਤੀ, ਪੈਂਤੀ ਕਾਉਂਸਲਰ ਤੇ ਇੱਕ ਐਮਪੀ ਦੀ ਵੋਟ, ਛੱਤੀਆਂ ਦੇ ਵਿੱਚੋਂ ਪੰਦਰਾਂ BJP ਦੇ ਕੋਲ ਤੇ ਵੀਹ ਸੀਟਾਂ ਜਾਂ ਵੀਹ ਕਾਉਂਸਲਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਕੋਲ। ਹੁਣ ਦੂਜੇ ਪਾਸੇ ਇੱਕ ਜਿਹੜੀ ਵੋਟ ਉਹ ਅਕਾਲੀ ਦਲ ਦੀ ਸੀ। ਹੁਣ ਜਦੋਂ ਨਤੀਜਾ ਆਇਆ ਤਾਂ ਨਤੀਜੇ ਦੇ ਵਿੱਚ ਛੱਤੀ ਦੀਆਂ ਛੱਤੀ ਵੋਟਾਂ ਭੁਗਤੀਆਂ ਔਰ ਉਸ ਦੇ ਵਿੱਚੋਂ ਸੋਲਾਂ ਵੋਟਾਂ BJP ਵਾਲੇ ਪਾਸੇ ਚਲੀਆਂ ਗਈਆਂ, ਉਸ ਦੇ ਵਿੱਚੋਂ ਅੱਠ ਵੋਟਾਂ ਇਨਵੈਲਿਡ ਕਰਾਰ ਦੇ ਦਿੱਤੀਆਂ ਗਈਆਂ ਤੇ ਅੱਠ ਤੋਂ ਬਾਅਦ ਬਾਰਾਂ ਜਿਹੜੀਆਂ ਬਚੀਆਂ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ ਦੇ ਉਮੀਦਵਾਰ ਸੀ ਉਹਨਾਂ ਦੇ ਖਾਤੇ ਦੇ ਵਿੱਚ ਚਲੀ ਗਈ। ਤਾਂ ਇਹ ਪੂਰੀ ਪਿਕਚਰ ਇਸ ਤਰੀਕੇ ਨਾਲ ਤੁਹਾਨੂੰ ਅਸੀਂ ਸਮਝਾ ਰਹੇ ਹਾਂ। ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਦੂਜੇ ਉੱਤੇ ਇਲਜ਼ਾਮ ਤਰਾਸ਼ੀਆਂ ਕੀ ਕੀਤੀਆਂ ਜਾ ਰਹੀਆਂ ਨੇ। ਪੁਆਇੰਟ ਨੰਬਰ ਇੱਕ, BJP ਕਹਿ ਰਹੀ ਹੈ, BJP ਤੇ ਆਮ ਆਦਮੀ ਪਾਰਟੀ ਕਾਂਗਰਸ, ਮੈਂ ਦੋਵਾਂ ਦੇ ਪੱਖ ਸਮਝਾਉਣ ਦੀ ਕੋਸ਼ਿਸ਼ ਕਰਾਂਗਾ, ਉਸ ਤੋਂ ਬਾਅਦ ਹੁੰਦਾ ਕੀ ਹੈ, ਰੂਲਸ ਕੀ ਕਹਿੰਦੇ ਨੇ, ਉਸ ਦਾ ਵੀ ਜ਼ਿਕਰ ਹੋਏਗਾ। BJP ਦਾ ਤਰਕ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਉਂਸਲਰ ਜਿਹੜੇ ਕਾਂਗਰਸ ਦੇ ਨੇ ਉਹ ਆਪਣੇ ਨਾਲ ਪਾਰਟੀ ਨਹੀਂ ਰੱਖ ਸਕੀ, ਇਸ ਕਰਕੇ ਗਲਤ ਤਰੀਕੇ ਨਾਲ ਕੋਈ ਗਲਤੀ ਕੀਤੀ, ਜਦੋਂ ਤੁਸੀਂ ਵੋਟ ਕਰਦੇ ਹੋ ਬੈਲਟ ਪੇਪਰ ਦੇ ਨਾਲ ਤਾਂ ਵੋਟ ਇਨਵੈਲਿਡ ਹੋ ਗਈ, ਵੋਟ ਰੱਦ ਹੋ ਗਈ ਔਰ ਇੱਕ ਇੱਕ ਕਰਕੇ ਅੱਠ ਵੋਟਾਂ ਰੱਦ ਹੋ ਗਈਆਂ ਵੀਹ ਦੇ ਵਿੱਚੋਂ, ਪਿੱਛੇ ਬਚੀਆਂ ਬਾਰਾਂ। ਬਾਰਾਂ ਜਿਹੜੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਸਾਂਝੇ ਉਮੀਦਵਾਰ ਸੀ ਉਹਨਾਂ ਨੂੰ ਪੈ ਗਈਆਂ। BJP ਵਾਲੇ ਪਾਸੇ ਕਿਸੇ ਕਾਉਂਸਲਰ ਨੇ ਕੋਈ ਗਲਤੀ ਨਹੀਂ ਕੀਤੀ, ਸਾਰੀਆਂ ਵੋਟਾਂ ਸਹੀ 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 ਤੇ ਖਾਤੇ ਦੇ ਵਿੱਚ ਪਹੁੰਚ ਗਈਆਂ ਸੋਲਾਂ।
ਸੋਲਾਂ ਤੇ ਬਾਰਾਂ, ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਜਿਨ੍ਹਾਂ ਦੇ ਕੋਲ ਸੋਲਾਂ ਵੋਟਾਂ ਉਹ ਜਿੱਤਣਗੇ। ਹੁਣ ਕੋਰਮ ਘਟ ਜਾਂਦਾ ਹੁੰਦਾ ਹੈ, ਜਦੋਂ ਪੈਂਤੀ ਛੱਤੀ ਟੋਟਲ ਹੈ, ਉਸ ਦੇ ਵਿੱਚੋਂ ਅੱਠ ਘਟਾ ਲਓ ਤਾਂ ਫਿਰ ਬਚ ਗਏ ਪਿੱਛੇ ਅਠਾਈ। ਅਠਾਈ ਦਾ ਅੱਧ ਹੋਏਗਾ ਚੌਦਾਂ, ਇੱਕ ਵੱਧ ਚਾਹੀਦੀ ਹੈ ਪੰਦਰਾਂ, ਯਾਨੀ ਕਿ ਪੰਦਰਾਂ ਸੀਟਾਂ ਚਾਹੀਦੀਆਂ ਸੀ ਵੋਟਾਂ ਕੌਂਸਲਰ ਬਣਾਉਣ ਦੇ ਲਈ। BJP ਦੇ ਕੋਲ ਸੋਲਾਂ ਸੀ, ਕੌਂਸਲਰ ਬਣ ਗਿਆ। BJP ਦਾ ਤਰਕ ਹੈ ਕਿ ਗਲਤੀ ਇਹਨਾਂ ਦੇ ਕੌਂਸਲਰਸ ਨੇ ਕੀਤੀ ਹੈ। ਹੁਣ ਕਿਉਂ ਕੀਤੀ ਹੈ, ਜਾਣਬੁੱਝ ਕੇ ਕੀਤੀ ਜਾਂ ਇਸ ਦੇ ਪਿੱਛੇ ਵੀ ਕੋਈ ਗੇਮ ਹੈ, ਕਲੀਅਰ ਨਹੀਂ ਹੈ। BJP ਦੇ ਇਲਜ਼ਾਮ ਹੈ। ਹੁਣ ਦੂਜੇ ਪਾਸੇ ਆਮ ਆਦਮੀ ਪਾਰਟੀ ਅਤੇ ਕੌਂਸਲਰ ਜਿਹੜੇ ਕਾਂਗਰਸ ਦੇ ਨੇ, ਉਹ ਕੀ ਕਹਿ ਰਹੇ ਨੇ? ਉਹ ਕਹਿ ਰਹੇ ਨੇ ਕਿ ਇਹ ਧੱਕਾ ਕੀਤਾ ਗਿਆ BJP ਦੇ ਕਹਿਣ ਦੇ ਉੱਤੇ ਐਡਮਿਨਿਸਟ੍ਰੇਸ਼ਨ ਦੇ ਵੱਲੋਂ, ਪ੍ਰੀਜ਼ਾਈਡਿੰਗ ਆਫੀਸਰ ਦੇ ਵੱਲੋਂ। ਤਰਕ ਇਹ ਦਿੱਤਾ ਜਾ ਰਿਹਾ ਹੈ ਕਿ ਜਦੋਂ ਬੈਲਟ ਪੇਪਰ ਖੁੱਲਦੇ ਨੇ, ਇੱਕ ਇੱਕ ਕਰਕੇ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੀ ਹੈ, ਤਾਂ ਆਮ ਤੌਰ ਤੇ ਕੀ ਹੁੰਦਾ ਹੈ? ਆਮ ਤੌਰ ਤੇ ਹੁੰਦਾ ਹੈ ਕਿ ਜਿਹੜੇ ਇਲੈਕਸ਼ਨ ਏਜੰਟ ਹੁੰਦੇ ਨੇ ਪਾਰਟੀਆਂ ਦੇ, ਉਹਨਾਂ ਨੂੰ ਸੱਦ ਲਿਆ ਜਾਂਦਾ ਹੈ ਤੇ ਉਹਨਾਂ ਦੇ ਸਾਹਮਣੇ ਇੱਕ ਇੱਕ ਕਰਕੇ ਵੋਟਾਂ ਖੋਲੀਆਂ ਜਾਂਦੀਆਂ ਨੇ ਤੇ ਦਿਖਾ ਦਿੱਤਾ ਜਾਂਦਾ ਕਿ ਆਹ ਦੇਖੋ, ਇਹ ਵੋਟ ਡਬਲ ਟਿਕ ਹੋ ਗਿਆ ਜਾਂ ਫਿਰ ਸਹੀ ਤਰੀਕੇ ਨਾਲ ਤੁਸੀਂ ਵੋਟ ਨਹੀਂ ਕੀਤਾ ਤੁਹਾਡੇ ਕਾਉਂਸਲਰ ਨੇ, ਇਸ ਕਰਕੇ ਵੋਟ ਇਨਵੈਲਿਡ, ਰੱਦ, ਸਾਈਡ ਤੇ ਰੱਖ ਦਿੱਤੀ ਜਾਵੇ, ਤੇ ਜਿਹੜੀਆਂ ਵੈਲਿਡ ਹੁੰਦੀਆਂ ਨੇ ਇੱਕ ਪਾਸੇ ਰੱਖ ਕੇ ਉਹਨਾਂ ਨੂੰ ਗਿਣਤੀ ਕਰਕੇ ਨਤੀਜੇ ਅਨਾਉਂਸ ਕਰ ਦਿੱਤੇ ਜਾਂਦੇ ਨੇ। ਹੁਣ ਹੋਇਆ ਕੀ, ਜੋ ਤਰਕ ਦਿੱਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵੱਲੋਂ, ਤਰਕ ਦਿੱਤਾ ਜਾ ਰਿਹਾ ਕਿ ਜਿਹੜੇ ਇਲੈਕਸ਼ਨ ਏਜੰਟ ਹੁੰਦੇ ਨੇ ਉਹਨਾਂ ਨੂੰ ਸੱਦਿਆ ਹੀ ਨਹੀਂ ਗਿਆ। ਤੇ ਪੁਆਇੰਟ ਇਹ ਵੀ ਹੈ ਕਿ ਇਲੈਕਸ਼ਨ ਏਜੰਟ ਨਾ BJP ਦੇ ਸੱਦੇ ਗਏ ਨਾ ਆਮ ਆਦਮੀ ਪਾਰਟੀ ਦੇ, ਕਿਉਂਕਿ ਆਮ ਆਦਮੀ ਪਾਰਟੀ ਦੇ ਕਾਉਂਸਲਰ ਸੀ। ਦੋਵਾਂ ਦੇ ਏਜੰਟ ਨਹੀਂ ਸੱਦੇ ਗਏ। ਜੇ ਸੱਦੇ ਜਾਂਦੇ, ਦੋਵੇਂ ਬਰਾਬਰ ਖੜੇ ਹੁੰਦੇ, ਤਾਂ ਫਿਰ ਇੱਕ ਇੱਕ ਵੋਟ ਦੇ ਉੱਤੇ ਉਹਨਾਂ ਦਾ ਤਰਕ ਵਿਤਰਕ ਜ਼ਰੂਰ ਹੁੰਦਾ। ਹੁਣ ਤਰਕ ਇਹ ਦਿੱਤਾ ਜਾ ਰਿਹਾ, ਜਿਹੜੇ ਹਾਰ ਗਏ ਆਮ ਆਦਮੀ ਪਾਰਟੀ ਵਾਲੇ, ਕਾਂਗਰਸ ਵਾਲੇ, ਉਹ ਕਹਿ ਰਹੇ ਨੇ ਕਿ ਜਦੋਂ ਸਾਹਮਣੇ ਕੋਈ ਇਲੈਕਸ਼ਨ ਏਜੰਟ ਨਹੀਂ ਸੀ, ਅੱਠ ਵੋਟਾਂ ਕੈਂਸਲ ਜਾਂ ਰੱਦ ਜਾਂ ਇਨਵੈਲਿਡ ਕਿਵੇਂ ਹੋ ਗਈਆਂ? ਕੋਈ ਤਰਕ ਨਹੀਂ ਦਿੱਤਾ ਗਿਆ, ਬਸ ਸਿੱਧਾ ਅਨਾਉਂਸ ਕਰ ਦਿੱਤਾ ਗਿਆ ਰਿਜ਼ਲਟ। ਖੈਰ, ਕੁੱਲ ਮਿਲਾ ਕੇ ਗੱਲ ਇਹ ਹੈ, ਸਥਿਤੀ ਇਸ ਸਮੇਂ ਪਹੁੰਚੀ ਹੈ ਕਿਉਂਕਿ ਆਮ ਆਦਮੀ ਪਾਰਟੀ ਜਾਂ ਕਾਂਗਰਸ ਹੁਣ ਹਾਈ ਕੋਰਟ ਦਾ ਰੁਖ ਕਰਦੇ ਨੇ, ਸੁਪਰੀਮ ਕੋਰਟ ਦਾ ਰੁਖ ਕਰਦੇ ਨੇ, ਉਹ ਦੇਖਣਾ ਹੋਏਗਾ। ਪਰ ਮੌਜੂਦਾ ਸਥਿਤੀ ਇਹ ਹੈ ਕਿ BJP ਨੇ ਇਹ ਇਲੈਕਸ਼ਨ ਜਿੱਤ ਲਿਆ ਹੈ। ਸੋਲਾਂ ਵੋਟਾਂ BJP ਦੇ ਖਾਤੇ ਦੇ ਵਿੱਚ ਪੈ ਗਈਆਂ ਸਣੇ ਐਮਪੀ, ਔਰ ਬਾਰਾਂ ਵੋਟਾਂ ਪਈਆਂ ਆਮ ਆਦਮੀ ਪਾਰਟੀ ਦੇ ਮੇਅਰ ਦੇ ਉਮੀਦਵਾਰ ਦੇ ਪੱਖ ਦੇ ਵਿੱਚ। ਤਾਂ ਟੋਟਲ ਕੁੱਲ ਮਿਲਾ ਕੇ ਅਠਾਈ ਵੋਟਾਂ ਹੀ ਵੈਲਿਡ ਸੀ ਛੱਤੀ ਦੇ ਵਿੱਚੋਂ ਔਰ ਅੱਠ ਵੋਟਾਂ ਇਨਵੈਲਿਡ ਹੋ ਗਈਆਂ। ਤਾਂ ਇਸ ਦਾ ਸਿੱਧਾ ਜਿਹਾ ਮਤਲਬ ਹੈ ਸੋਲਾਂ ਵਾਲੇ ਨੇ ਕੁਰਸੀ ਦੇ ਉੱਤੇ ਕਬਜ਼ਾ ਕਰ ਲਿਆ। ਤਾਂ ਅਸੀਂ ਇੱਕ ਇੱਕ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਇਸ ਸਮੇਂ, ਕਿਉਂਕਿ ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਹੜੇ ਕਾਉਂਸਲਰਸ ਨੇ ਬਹੁਤ ਭਰੋਸਾ ਉਹਨਾਂ ਨੂੰ ਸੀ ਕਿ ਜਿੱਤ ਹੋ ਜਾਏਗੀ। ਅਰਵਿੰਦ ਕੇਜਰੀਵਾਲ ਦੀ ਸਟੇਟਮੈਂਟ ਜੋ ਕੱਲ ਆਈ, ਉਹ ਵੀ ਦੱਸਣ ਦੇ ਲਈ ਕਾਫੀ ਸੀ ਕਿ ਸਾਰੇ ਕਾਉਂਸਲਰਸ ਨੂੰ ਨਾਲ ਰੱਖਣ ਦੇ ਵਿੱਚ ਪਾਰਟੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੋਵੇਂ ਕਾਮਯਾਬ ਰਹੇ ਨੇ, ਔਰ ਉਹਨਾਂ ਨੂੰ ਉਮੀਦ ਸੀ ਕਿ ਸਾਰੇ ਇੱਕ ਪਾਸੇ ਵੋਟ ਪੈ ਜਾਏਗੀ, ਉਸ ਤੋਂ ਬਾਅਦ ਮੇਅਰ ਚੁਣ ਲਿਆ ਜਾਏਗਾ ਆਮ ਆਦਮੀ ਪਾਰਟੀ ਦਾ। ਪਰ ਹੋ ਗਿਆ ਇਸ ਤੋਂ ਵੱਖਰਾ। ਹੁਣ ਪੁਆਇੰਟ ਇਹ ਹੈ ਕਿ ਜਿਹੜੀਆਂ ਵੋਟਾਂ ਇਨਵੈਲਿਡ ਕਰਾਰ ਦੇ ਦਿੱਤੀਆਂ ਗਈਆਂ, ਇਸ ਦੇ ਪਿੱਛੇ ਕਹਾਣੀ ਕੀ ਹੈ? ਕਿਉਂਕਿ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਨਹੀਂ ਪਤਾ ਲੱਗਿਆ। ਦੇਖੋ, ਜਦੋਂ ਵੋਟਾਂ ਪੈਂਦੀਆਂ ਨੇ ਬੈਲਟ ਪੇਪਰ ਦੇ ਉੱਤੇ, ਬੈਲਟ ਪੇਪਰ ਦੇ ਉੱਤੇ ਆਪਸ਼ਨਸ ਹੁੰਦੀਆਂ ਨੇ ਕਿ ਏ ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ ਦੇ ਉਮੀਦਵਾਰ ਹੈ ਉਹਨਾਂ ਨੂੰ ਵੋਟ ਕਰਨੀ ਹੈ, ਬੀ ਤੁਸੀਂ BJP ਦੇ ਉਮੀਦਵਾਰ ਨੂੰ ਵੋਟ ਕਰਨੀ ਹੈ। ਤਾਂ ਤੁਹਾਨੂੰ ਇੱਕ ਦੇ ਬਾਕਸ ਦੇ ਵਿੱਚ ਜਾ ਕੇ ਟਿਕ ਕਰਨਾ ਹੁੰਦਾ ਹੈ ਖਾਸ ਪੈਨ ਦੇ ਨਾਲ। ਪਰ ਜਦੋਂ ਟਿਕ ਨਹੀਂ ਹੋਇਆ ਹੁੰਦਾ ਜਾਂ ਫਿਰ ਇੱਕ ਤੋਂ ਜ਼ਿਆਦਾ ਥਾਵਾਂ ਦੇ ਉੱਤੇ ਟਿਕ ਕਰ ਦਿੱਤਾ ਜਾਂਦਾ ਹੈ ਜਾਂ ਕੋਈ ਹੋਰ ਚਿੰਨ੍ਹ ਦਾ ਇਸਤੇਮਾਲ ਕਰ ਲਿਆ ਜਾਂਦਾ, ਤਾਂ ਉਸ ਨੂੰ ਇਨਵੈਲਿਡ ਕਰਾਰ ਦੇ ਦਿੱਤਾ ਜਾਂਦਾ ਹੈ। ਫਰਜ਼ ਕਰ ਲਓ ਕਿ ਬਿਲਕੁਲ ਸਹੀ ਟਿਕ BJP ਵਾਲੇ ਪਾਸੇ ਜਾਂ ਫਿਰ ਆਮ ਆਦਮੀ ਪਾਰਟੀ ਵਾਲੇ ਪਾਸੇ ਹੋਇਆ, ਪਰ ਉਸੇ ਬੈਲਟ ਪੇਪਰ ਦੇ ਉੱਤੇ ਪੈਨ ਦੇ ਨਾਲ ਕੋਈ ਹੋਰ ਨਿਸ਼ਾਨ ਜਾਂ ਕੋਈ ਹੋਰ ਟਿਕ ਵੀ ਕਰ ਦਿੱਤਾ ਗਿਆ, ਤਾਂ ਉਸ ਦਾ ਸਿੱਧਾ ਜਿਹਾ ਮਤਲਬ ਹੋਏਗਾ ਕਿ ਇਹ ਵੋਟ ਇਨਵੈਲਿਡ ਹੈ। ਹੁਣ ਉਹ ਟਿਕ ਕਿਹੜਾ ਸੀ, ਕਿਸਨੇ ਕੀਤਾ, ਕਿਉਂ ਕੀਤਾ, ਇਹ ਇੱਕ ਵੱਡਾ ਸਵਾਲ ਹੈ। ਉਹ ਟਿਕ ਦੀ ਵਜ੍ਹਾ ਦੇ ਨਾਲ ਹੀ ਜਿਹੜੀ ਵੋਟ ਕੈਂਸਲ ਹੋਈ ਹੈ, ਇਨਵੈਲਿਡ ਕਰਾਰ ਦਿੱਤੀ ਗਈ ਹੈ, ਜਾਂ ਉਸ ਦੇ ਪਿੱਛੇ ਕੋਈ ਵਜ੍ਹਾ ਹੋਰ ਸੀ, ਇਹ ਖੈਰ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪਰ ਇਸ ਸਮੇਂ ਧਰਨੇ ਦੇ ਉੱਤੇ ਇੱਕ ਤਰੀਕੇ ਦੇ ਨਾਲ ਬੈਠ ਗਏ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਕੌਂਸਲਰ। ਅੱਖਾਂ ਦੇ ਵਿੱਚ ਹੰਝੂ ਨੇ ਔਰ ਧੱਕੇਸ਼ਾਹੀ ਦੇ ਇਲਜ਼ਾਮ ਨੇ BJP ਦੇ ਉੱਤੇ। BJP ਦਾ ਆਪਣਾ ਤਰਕ ਹੈ, BJP ਆਪਣਾ ਤਰਕ ਕਹਿ ਰਹੀ ਹੈ ਕਿ ਸਾਡੇ ਕੌਂਸਲਰ ਬਿਲਕੁਲ ਸਹੀ ਸੀ, ਬਿਲਕੁਲ ਤਰੀਕੇ ਦੇ ਨਾਲ ਉਹਨਾਂ ਨੇ ਵੋਟ ਕੀਤਾ ਤੇ ਇਸ ਦੀ ਵਜ੍ਹਾ ਦੇ ਨਾਲ ਅਸੀਂ ਜਿੱਤਣ ਦੇ ਵਿੱਚ ਕਾਮਯਾਬ ਹੋਏ ਹਾਂ। ਸੋਲਾਂ ਦੇ ਸੋਲਾਂ ਅਸੀਂ ਆਪਣੇ ਖਾਤੇ ਭੁਗਤਾ ਲਈਆਂ। ਇੰਟਰਸਟਿੰਗ ਹੈ, ਜਿਸ ਦੇ ਉੱਤੇ ਸ਼ਾਇਦ ਆਪਾਂ ਜ਼ਿਆਦਾ ਚਰਚਾ ਨਹੀਂ ਕਰ ਰਹੇ। ਸੋਲ੍ਹਵੀਂ ਵੋਟ ਸ਼੍ਰੋਮਣੀ ਅਕਾਲੀ ਦਲ ਦੀ ਲੱਗ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਕੌਂਸਲਰ ਸੀ, ਉਹ ਵੀ BJP ਵਾਲੇ ਪਾਸੇ ਭੁਗਤ ਗਿਆ। ਬਹੁਤ ਇੰਟਰਸਟਿੰਗ ਹੈ ਪੰਜਾਬ ਦੀ ਸਿਆਸਤ ਨੂੰ ਲੈ ਕੇ ਸੋਲ੍ਹਵੀਂ ਵੋਟ BJP ਵਾਲੀ। ਹੁਣ ਇਹ ਸੋਲ੍ਹਵੀਂ ਵੋਟ ਕੀ ਵਾਕਈ ਅਕਾਲੀ ਦਲ ਵਾਲੀ ਹੈ? ਲੱਗ ਇਹੀ ਰਿਹਾ ਕਿ ਅਕਾਲੀ ਦਲ ਦੇ ਜਿਹੜੇ ਇੱਕ ਕੌਂਸਲਰ ਸੀ ਉਹਨਾਂ ਦੇ ਵੱਲੋਂ ਜਿਹੜੀ ਇੱਕ ਵੋਟ ਹੈ ਉਹ ਵੀ BJP ਦੇ ਉਮੀਦਵਾਰ ਨੂੰ ਭੁਗਤਾ ਦਿੱਤੀ ਗਈ ਔਰ ਇਸ ਕਰਕੇ ਸੋਲਾਂ ਹੋ ਗਏ। ਬਹੁਤ ਇੰਟਰਸਟਿੰਗ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪੰਜਾਬ ਦੇ ਵਿੱਚ BJP ਤੇ ਅਕਾਲੀ ਦਲ ਦਾ ਗੱਠਜੋੜ ਫਿਲਹਾਲ ਟੁੱਟਿਆ ਹੋਇਆ ਹੈ। ਬਹੁਤ ਕਿਆਸ ਲੱਗ ਰਹੇ ਨੇ ਕਿ ਦੁਬਾਰਾ ਇਕੱਠੇ।